ਬਹਿ ਗਏ ਆਟੋ ਦੇ ਵਿੱਚ ਤੇ ਇੱਥੋਂ ਜਾਣਾ ਆਪਾਂ ਆਟੋ ਫੜ ਕੇ ਵੇਰਕਾ ਦੇ ਕੋਲੇ, ਉੱਥੋਂ ਆਪਾਂ ਨੂੰ ਮਿਲੂਗੀ ਮੋਗੇ ਵਾਲੀ ਬੱਸ। ਟਰੈਵਲਰ ਦੀ ਜ਼ਿੰਦਗੀ ਸੌਖੀ ਨਹੀਂ ਹੈਗੀ, ਸਾਰੀ ਫੈਮਿਲੀ ਛੱਡ ਕੇ ਬੱਸ ਤੇ ਮੈਂ ਮੋਗੇ ਜਾ ਰਿਹਾ ਕਿਉਂਕਿ ਮੇਰਾ ਵਲੌਗ ਜਿਹੜਾ ਮੈਂ ਐਡਿਟ ਕਰਨਾ ਤੇ ਅਪਲੋਡ ਕਰਨਾ। ਇਹ ਮੇਰੀ ਨਵੀਂ ਗਰਲਫ੍ਰੈਂਡ ਆ ਲਾਹੌਰੀ ਜੀਰਾ, ਪੁਰਾਣੀ ਤਾਂ ਹੁਣ ਰਹੀ ਨਹੀਂ, ਨਵੀਂ ਲੈ ਲਈ। ਕਿਸਾਨਾਂ ਨੇ ਲਾਇਆ ਜੀ ਧਰਨਾ।
ਆਪਣੀ ਗੱਲ ਤੁਹਾਡੇ ਨਾਲ ਜਿਹੜੀ ਆ ਉਹ ਸਾਂਝੀ ਕਰਨਾ ਚਾਹੁੰਦਾ।
ਨਹੀਂ ਸ਼ੇਖ ਕੇ ਨਹੀਂ ਗੱਲ ਅਸਲੀ ਸੀ ਨਾ ਜਮਾ ਕੰਮ।
ਮੇਰੇ ਕੋਲ ਨਹੀਂ।
ਹਾਂ, ਐਕਟਿੰਗ ਚ ਆਪਾਂ ਨੰਬਰ 1 ਆ। ਆਰੇ ਭਾਈ ਤੁਸੀਂ ਵੀ ਸੀ ਗੱਲ ਨਾ।
ਇਹਦਾ ਫੀਲਿੰਗ ਚੱਕੀ ਬੈਠੇ।
ਹਾਂਜੀ, ਗੁੱਡ ਮਾਰਨਿੰਗ ਸਾਰਿਆਂ ਨੂੰ। ਪੰਜਾਬ 'ਚ ਦੇਣਾ ਤੀਜਾ ਤੇ ਆਪਾਂ ਹੋ ਰਹੇ ਆ ਰੈਡੀ। ਅੱਜ ਜਾਣਾ ਲੁਧਿਆਣੇ ਪਾਠ ਦੇ ਲਈ। ਪਾਠ ਹੈ ਜੀ ਸ਼ੈਰੀ ਦੇ ਘਰੇ, ਸ਼ੈਰੀ ਦੇ ਘਰੇ ਪਾਠ ਕਿਉਂਕਿ ਸ਼ੈਰੀ ਦਾ ਵਿਆਹ ਤੇ ਸਾਰੇ ਜਾਣੇ ਤਿਆਰ ਹੋ ਚੁੱਕੇ ਆ। ਮੈਂ ਸਾਰਿਆਂ ਨਾਲੋਂ ਲੇਟ ਆ। ਕਾਲਾ ਕੁੜਤਾ ਜੈਕਟ ਪਾਈ ਆ, ਹਰਜੀਤ ਵੀ ਆ ਗਿਆ, ਗੱਡੀ ਸਟਾਰਟ ਕਰਤੀ ਆ ਉਹਨੇ। ਉਹ ਦਾੜੀ ਵਾਹੁੰਦੇ ਆ, ਤਿਆਰ ਹੁੰਦੇ ਆ ਤੇ ਤਿਆਰ ਹੋ ਕੇ ਮਿਲਦੇ ਆ ਤੁਹਾਨੂੰ। ਓਕੇ ਲਓ ਜੀ, ਆਪਾਂ ਪਾ ਲਈ ਰੋਟੀ ਖਾਣ ਨੂੰ ਤੇ ਤਿਆਰ ਵੀ ਹੋ ਗਏ ਆ। ਆ ਬੰਨ ਲਈ ਆ ਪੱਗ, ਬਣ ਗਏ ਆ ਘੈਂਟ। ਤੋਰੀਆਂ ਖਾ ਕੇ ਪਰੌਂਠੇ 2 ਜਾਂ 3 ਖਾਵਾਂਗੇ, ਫਿਰ ਭੱਜਾਂਗੇ, ਫੁਰ ਹੋ ਜਾਂਗੇ। ਚਲੋ ਚੀਅਰਸ। ਤੋਰੀਆਂ ਇਹ ਘਰ ਦੀ ਜਿਹੜੀ ਬਾਹਰ ਵੇਲ ਦਿਖਾਈ ਸੀ ਉਹਦੀਆਂ ਹੀ ਤੋਰੀਆਂ ਨੇ ਇਹ। ਇਹ ਸਾਡਾ ਘੈਂਟ ਬੰਦਾ ਵਾ, ਰੇੜੀ ਵਾਲਾ ਭਾਈ ਨਿਕਲਿਆ। ਹੈਲੋ, ਵੀਡੀਓ ਥੋੜੀ ਦੱਸਣਾ ਮੈਂ ਕੁੜਤਾ ਪਜਾਮਾ ਪ੍ਰੈਸ ਨਹੀਂ ਕੀਤਾ। ਕਹਿੰਦਾ ਮੈਂ ਮੂਲੀ ਖਾਣੀ ਹੈ। ਖਾ ਲਈ?
ਆਉਂਦੀ ਹੈ।
ਕਿੱਥੇ ਹੈ?
ਚੱਲ ਗਿਆ।
ਹੈ ਕੋਈ ਕੈਨੇਡੀਅਨ ਮੁੰਡਾ ਜਵਾਕ ਜਿਹੜਾ ਮੂਲੀ ਖਾਂਦਾ ਹੋਵੇ, ਸਾਡੇ ਵਾਲਾ ਖਾਂਦਾ? ਤਰੀਕ ਹੈ ਜੀ 2 ਬਿੱਲੀ ਦੇ 2। ਆਓ ਜੀ, ਸੰਗਤਾਂ ਹੋ ਕੇ ਤਿਆਰ ਨਿਕਲ ਪਈਆਂ ਲੁਧਿਆਣੇ ਦੇ ਰਾਹ ਤੇ। ਹੈਂ।
ਤੇਰੇ ਮੋਮ ਡੈਡ ਦੀ ਐਨੀਵਰਸਰੀ ਹੈਗੀ ਆ।
ਕੀ ਕੋਈ ਨਹੀਂ,
ਚਾਹ ਭਰਾ ਚੱਕ ਲਈ ਆ।
ਉੱਥੇ ਬਣਾਵਾਂਗੇ ਲੁਧਿਆਣੇ।
ਆ ਵੀ ਤਾਂ ਬਰਥਡੇ।
ਓ
ਕਹਿੰਦੇ ਪ੍ਰੈਸ ਕਰਨ ਵਾਲੀਆਂ ਲੱਭ ਲਓ ਹੁਣ ਤੁਸੀਂ ਦੋਨੇ। ਇਹ ਹਰਜੀਤ, ਅਸੀਂ ਆਏ ਤਾਂ ਹੈਗੇ, ਤੂੰ ਹੁਣ ਵਿਆਹ ਕਰਾ ਲਾ ਫਿਰ ਸਪੈਸ਼ਲ ਬਣਾ।
ਕਿ ਵਿਆਹ ਲਈ ਕੁੜੀ ਚਾਹੀਦੀ ਹੁੰਦੀ ਭਾਬੀ।
ਹਾਂ, ਮੇਰੇ ਨਾਲ ਥੋੜੀ ਕਰਾਉਣਾ ਨੇ ਵਿਆਹ।
ਕਿ ਵਿਆਹ ਲਈ ਕੁੜੀ ਚਾਹੀਦੀ ਹੁੰਦੀ ਆ।
ਜਦੋਂ ਅਸੀਂ ਦੋਨੇ ਮੂਹਰੇ ਬਹਿ ਜਾਈਏ, ਸਾਡੇ ਵਿਆਹ ਦੀਆਂ ਗੱਲਾਂ ਸ਼ੁਰੂ ਹੋ ਜਾਂਦੀਆਂ।
ਕਿੰਨੇ ਦਾ ਪਾਉਣਾ?
ਇਕੱਠੇ ਹੀ 1500 ਦਾ ਬਾਈ, ਇਕੱਠਾ ਹੀ ਪਾ ਦੇ 1500। ਉਹ ਭੈਣ ਆਇਆ ਤਾਂ ਭੈਣ ਜੀ 1500 ਤੋਂ ਪਾ ਦੇ।
800 ਦੇ ਪੈਸੇ ਲੱਗਣੇ, ਮੈਂ ਕਿਹਾ ਲਾ ਦੇ ਕੋਈ। ਮੈਂ ਕਿਹਾ ਚਾਕ ਗਲੇ ਤੇ
ਗਲੇ ਤੇ ਨਹੀਂ ਲੱਗਣੇ।
ਜਿਹੜੀ ਕਮੀਜ਼ ਲੱਗ
ਯੈਸ। ਡੈਡੀ ਬੁਲਾਉਂਦੇ ਆ। ਨਹੀਂ, ਉਹ ਦੇਣੇ ਹੁੰਦੇ ਆ।
ਤੇਲ ਪਾਇਆ ਨਾ।
ਚਲੋ ਚਲੋ ਚਲੋ, ਭੱਜ ਲਓ ਭੱਜ ਲਓ ਭੱਜ ਲਓ ਭੱਜ ਲਓ ਭੱਜ ਲਓ ਭੈਣ ਜੀ ਭੱਜ।
ਚਾਹ ਕਿੱਥੇ ਹੈ?
ਹਾਲੇਲੂਇਆ। ਆਹੋ, ਪੰਜਾਬ ਚ ਆਹ ਗੋਰਿਆਂ ਵਾਲੇ ਸਕੂਲ ਖੋਲਿਆ, ਬੇਸ਼ਰਮ Punjabi ਨਹੀਂ ਆਉਂਦੀ ਜਵਾਕਾਂ ਨੂੰ ਅੱਜ ਕੱਲ ਲੁਧਿਆਣੇ ਵਾਲਿਆਂ ਨੂੰ। ਕੈਸੇ ਹੋ ਕੈਸੇ ਹੋ ਕਰਦੇ ਰਹਤੇ ਐ। ਆਹ ਤੇ ਨਾਲ ਇਹਨਾਂ ਦੇ ਵੀ ਪੈਰਾਂ 'ਚ ਗੰਢੇ ਪਟਾਕੇ ਚਲਾਉਣੇ ਆ, ਰਾਕਟ ਲਾ। ਤੁਸੀਂ ਮੈਨੂੰ ਕੀ ਪੁੱਛਣਾ?
ਮੈਂ ਤੈਨੂੰ ਪੁੱਛਦੀ ਸੀ ਵਿਆਹ ਲਈ ਦੱਸ ਦੇ ਕੀ ਸੂਟ ਸੂਟ ਪਾਉਣਾ।
ਪਤਾ ਨਹੀਂ, ਵਿਆਹ ਵਾਲੇ ਦਿਨ ਸੋਚਾਂਗੇ।
ਕਮਲ, ਤੂੰ ਮੈਂ ਤਾਂ ਕੁੱਟ ਵੀ ਖਾਏਂਗਾ ਫਿਰ, ਸੱਚੀ ਕਹਿੰਦੀ ਆ।
ਮਾਰੋ ਮੁਝੇ ਮਾਰੋ।
ਦੱਸ ਦੇ ਪੁੱਤ ਸਪੋਰਟਮੈਂਟ ਦੇ।
ਆਓ ਵੀ ਆਪਾਂ ਪਹੁੰਚ ਗਏ ਲੁਧਿਆਣੇ। ਇੱਥੇ ਬਣ ਰਹੇ ਆ ਪਤੌੜੇ। ਇੱਥੇ ਚਾਹ ਬਣ ਰਹੀ ਹੈ ਜੀ। ਜੋ ਕੀ ਤਾਂ ਹੈ।
ਸਤਿ ਸ਼੍ਰੀ ਅਕਾਲ ਜੀ।
ਮੈਂ ਮੂਵੀ ਵਾਲਿਆਂ ਦੀ ਮੂਵੀ ਬਣਾ ਲਵਾਂ। Sat Sri Akal, ਕੀ ਹਾਲ ਆ ਜੀ?
Sat Sri Akal ji.
Bread ਵਾਲਾ ਪਕੌੜਾ।
ਸਤਿ ਸ਼੍ਰੀ ਅਕਾਲ, ਰਾਮ ਰਾਮ, ਆਦਾਬ।
ਹਾਂ, ਹਾਲੇਲੂਇਆ।
ਹਾਂ ਜੀ।
ਆ ਬੈਠੇ ਸਾਡੇ ਨਾਨਾ ਜੀ। ਹਾਂਜੀ ਨਾਨਾ ਜੀ, ਬਹੁਤ ਸੋਹਣੇ ਲੱਗਦੇ ਪਏ ਆ।
ਵੱਧ ਆ ਗਈ,
ਨਾਨਾ ਜੀ ਬਹੁਤ ਸੋਹਣੇ ਲੱਗ ਰਹੇ ਹੋ।
ਕਿਰਪਾ ਬਾਬੇ ਦੀ।
ਬਹੁਤ ਘੈਂਟ ਐ, ਨਜ਼ਾਰਾ ਹੀ ਆ, ਦਿਲ ਖੁਸ਼ ਹੋ ਗਿਆ ਵੇਖ ਕੇ ਹੈ। ਆਏ ਆ ਲੰਮੀਆਂ ਲੰਮੀਆਂ ਗੁਲਾਬ ਜਾਮਣਾ ਤਾਂ ਮੇਰੀਆਂ ਫੇਵਰੇਟ ਹੈ।
ਸੋ ਮਤ ਗਿਆ ਸਿਮਰਤ ਮੈਂ ਏਕ ਸਚਿਆਈ ਸੋ ਕਰਤਾ ਮੈਂ। ਸਾਹਿਬ ਕਲਾ ਬਲ ਖੇਲੈ ਬੋਲ ਨਾ ਪਾਈਐ ਗਿਆ ਬੋਲੇ ਸਰਬ ਦੋਖ ਮੈਂ ਜਾ ਮਰ ਜੋਤ ਧਾਰਿ ਸੈਤ। ਜੋ ਜੋ ਹੋਏ ਸੋ ਸੋ ਮਾਨੈ, ਕਰਮ ਕਰਾਵਨ ਹਾਰ ਪ੍ਰਭ ਜਾਣੈ। ਅੰਤਰ ਵਸੇ ਬਾਹਰ ਕੀ ਹੋਈ, ਰਾਮ ਦਰਸ਼ਨ ਦੇਖ ਤਨ ਹੋਈ। ਆਪ ਸਤ।
ਮੈਂ ਕਰ ਰਿਹਾ ਜੀ ਕ੍ਰੇਵਿੰਗ ਲਾਹੌਰੀ ਜੀਰੇ ਦੀ। ਇਹ ਮੈਨੂੰ ਰੋਜ਼ ਦੋ ਤਿੰਨ ਪਿਲਾ ਦੇ ਆ ਕਰੇ ਹਰਜੀਤ ਆ, ਇਹਦੀ ਬੱਲੇ ਬੱਲੇ ਆ, ਨਾਲੇ ਮੇਰੀ ਵੀ ਆ। ਸੋ ਹੁਣ ਲਾਹੌਰੀ ਜੀਰਾ ਪੀਣ ਚੱਲੇ ਆ, ਦੇਖਦੇ ਆ ਕਿੱਥੋਂ ਕੁ ਮਿਲਦਾ। ਦੁਕਾਨਾਂ ਸਾਰੀਆਂ ਬੰਦ ਹੀ ਆ। ਸੰਡੇ ਅੱਜ, ਸੰਡੇ ਸਾਨਾ ਦਾ ਡੇ ਆ। ਉਹ ਗਿਆਨੀ ਜੀ ਦੀ ਹੱਟੀ ਖੁੱਲੀ ਆ, ਉੱਥੇ ਚੱਲਦੇ ਆ। ਉਹ ਵੇ ਗਿਆਨੀ ਆ ਉਹਦੇ। ਮਾਹੌਲ ਆ ਮਾਮਾ, ਇਹ ਮਾਹੌਲ ਆ, ਮਾਹੌਲ ਹੈ।
ਮਿੰਨੀ ਮੋਲ ਜਿਹਾ।
ਆ ਦੇ ਇੱਥੋਂ ਮਿਲ ਜੂ।
ਬੋਡੀ ਲੋਸ਼ਨ ਇੱਕ ਇੱਧਰ ਲਾਓ ਬੇਟਾ।
ਅੱਛਾ ਹੈ, ਅੱਛਾ ਹੈ, thank you brother. ਲਓ ਜੀ, ਲਾਹੌਰੀ ਜੀਰਾ ਮਿਲ ਗਿਆ। ਸਾਡੇ ਦਿਲ 'ਚ ਸਾਡੇ ਸਮਾਈਲ ਆ ਗਈ ਮੂੰਹ ਤੇ। ਇਹ ਮੇਰੀ ਨਵੀਂ ਗਰਲਫ੍ਰੈਂਡ ਆ ਲਾਹੌਰੀ ਜੀਰਾ। ਪੁਰਾਣੀ ਤਾਂ ਹੁਣ ਰਹੀ ਨਹੀਂ, ਨਵੀਂ ਲੈ ਲਈ। ਤੂੰ ਹਿੱਜਕੀਆਂ ਮਾਰੀ ਜਾਂਦਾ ਓਏ, ਤੈਨੂੰ ਕੌਣ ਚੇਤੇ ਕਰਦਾ?
ਮੇਰੀ
ਮੇਰੀ ਕਹਿ ਤੇਰੀ ਜਾਨ ਪਤਾ ਨਹੀਂ ਕਿਹੜੇ ਖੂਜੇ 'ਚ ਬੈਠੀ ਆ। ਹੁਣ ਮਿਲ ਪਾ ਹਰਜੀਤ ਦੀ ਜਾਨ, ਕਿੱਥੇ ਆ ਤੂੰ?
ਹਾਂ, ਸਹੀ ਗੱਲ।
ਆ ਵਿਆਹ ਵੀ ਕਰੀਏ ਇਹਦਾ। ਇਹ ਕਹਿੰਦਾ ਤੇਰੇ ਤੋਂ ਬਾਅਦ ਵਿਆਹ ਕਰਾਉਣਾ, ਮੈਂ ਕਿਹਾ ਫਿਰ ਤਾਂ ਤੇਰਾ ਨਹੀਂ ਹੋਣਾ।
ਇਹ ਸੋਹਣਾ ਮੈਂ
ਹਮਾਰਾ ਸ਼ਾਦੀ ਨਹੀਂ ਹੋਗਾ, ਹਮ ਸ਼ਾਦੀ ਨਹੀਂ ਕਰਾਏਂਗੇ।
ਦੇਖ ਲਓ ਜੇ ਕਿਸੇ ਨੂੰ ਵਲੌਗ ਵਲੂਗ ਚ ਪਸੰਦ ਆ ਗਿਆ ਮੈਂ।
ਹਾਂ ਦੇਖ ਲਓ। ਹਾਂ ਆਏ ਹਾਏ ਆਏ ਹਾਏ, ਕੀ ਹਾਲ ਹੈ?
ਠੀਕ ਹੈ।
ਠੀਕ ਹੈ। ਸੰਗਤਾਂ ਥੱਲੇ ਬੈਠੀਆਂ, ਸੋਫਿਆਂ ਤੇ ਬਜ਼ੁਰਗ ਬੈਠੇ ਨੇ। ਤਾਂ ਹੀ ਮੈਂ ਕਿਹਾ ਸੀ ਥੱਲੇ ਲਾਉਣ ਨੂੰ। ਮੇਰੀ ਮੀਤਾ ਮਾਸੀ ਕਿੱਥੇ ਹੈ?
ਅਸੀਂ ਬਜ਼ੁਰਗ ਨਹੀਂ ਹੈਗੇ।
ਮਾਸੀ
ਮੈਂ ਤੇਰੇ ਨਾਨੇ ਨੇ ਥੱਲੇ ਬਹਿਣ। ਮੈਂ ਕਿਹਾ ਨਾਨੇ ਨੇ ਥੱਲੇ ਬਹਿ ਜੇ ਹੁਣ ਕਿਹਾ ਕੰਮ।
ਉਹ ਵੀ ਸ਼ਹਿਰੀ ਦੇ ਵਿਆਹ ਦੀਆਂ ਪੂਰੀਆਂ ਤਲੀਆਂ ਜਾਣ ਲੱਗੀਆਂ ਜੀ। ਆਹ ਆਹ ਭੁੱਲ ਗਈ ਓਏ। ਬਾਈ ਕਿੰਨਾ ਚਿਰ ਹੋ ਗਿਆ ਪੂਰੀਆਂ ਬਣਾਉਂਦੇ?
ਤੇ ਹੀ ਬਚਪਨ 'ਚ ਹੀ ਲੱਭੇ ਸੀ।
ਬਚਪਨ ਤੋਂ ਪੂਰੀਆਂ ਹੀ ਬਣਾਈਆਂ?
ਹੋਰ।
ਹੋ ਗਏ 40-50 ਸਾਲ?
ਹਾਂ, ਇਹ ਹੋ ਗਏ।
ਤੁਹਾਨੂੰ ਨਹੀਂ, ਉਹਨਾਂ ਨੂੰ। ਤੁਹਾਨੂੰ ਤਾਂ 70 ਹੀ ਹੋ ਗਏ ਹੋਣੇ ਆ।
ਇਹਨੂੰ ਵੀ ਹੋ ਗਏ।
ਆ ਜਾ ਆ ਜਾ, ਤੇਰੇ ਵਿਆਹ ਦੀਆਂ ਗੱਲਾਂ ਕਰਦੇ ਸੀਗੇ, ਕਹਿੰਦੇ ਮਈਆਂ ਤੋਂ ਬਾਅਦ ਤੇਰੇ ਸਿਰ ਤੇ ਹੱਥ ਰਖਵਾਉਣਾ।
ਮੈਂ ਭੱਜਣਾ।
ਹਾਂ, ਹੱਥ ਫੜ ਕੇ ਹਾਂ।
ਮੈਂ ਕਿਹਾ ਪਹੁੰਚੇ ਨਹੀਂ। ਹਾਂਜੀ ਹਾਂਜੀ, ਲੰਗਰ ਚੱਲ ਰਿਹਾ ਸੀ ਜੀ।
ਛਕ ਲਓ ਜੀ।
ਸਾਹਮਣੇ, ਹਾਂਜੀ ਹਾਂਜੀ ਹਾਂਜੀ।
ਕਿੱਦਾਂ ਮਿਰਚ ਵਧੀਆ ਕੌੜੀ ਮਿਲੀ ਆ? ਹੋ ਠੀਕ ਹੀ ਆ
ਹਾਂ, ਠੀਕ ਆ।
ਕੀ ਮੈਨੂੰ ਕੀ ਕਹਿੰਦਾ
ਮਿਰਚ।
ਤੇਰੀ ਮਾਸੀ ਨੇ ਵਾਲੀਆਂ ਕੌੜੀਆਂ ਮਿਰਚਾਂ ਰੱਖੀਆਂ ਨਹੀਂ।
ਹੈ?
ਆਓ ਜੀ, ਅਸੀਂ ਤੁਰ ਪਏ, ਮੈਂ ਤੁਰ ਪਿਆ ਸੀਗਾ ਪਾਠ ਦੇ ਵਿੱਚੋਂ, ਕਿਉਂਕਿ ਬਾਕੀ ਸਾਰੇ ਜਾਣੇ ਗਏ ਆ ਘੁਮਾਰ ਮੰਡੀ ਆਪਦੇ ਵਿਆਹ ਦੀ ਸ਼ਾਪਿੰਗ ਕਰਨ, ਤੇ ਮੈਂ ਕੋਈ ਸ਼ਾਪਿੰਗ ਕਰਨੀ ਨਹੀਂ ਹੈਗੀ। ਮੈਂ ਵਲੌਗ ਐਡਿਟ ਕਰਦਾ ਘਰੇ ਜਾ ਕੇ, ਕਿਉਂਕਿ ਜਿਹੜਾ ਵਲੌਗ ਬਣਾਉਣਾ ਮੈਂ ਸ਼ੇਖ ਵਾਲਾ ਤੁਸੀਂ ਤਾਂ ਦੇਖ ਹੀ ਲਿਆ, ਉਹਨੂੰ ਟਾਈਮ ਮੇਰਾ ਬਹੁਤ ਲੱਗਣਾ ਵਾ। ਤੇ ਜੇ ਤੁਸੀਂ ਸ਼ੇਖ ਵਾਲਾ ਵਲੌਗ ਹਜੇ ਤਾਈਂ ਨਹੀਂ ਦੇਖਿਆ, ਜਾਓ ਵਾਪਸ ਦੇਖੋ ਤੇ ਉਹਨੂੰ ਲਾਈਕ ਕਮੈਂਟ ਕਰੋ, ਕਿਉਂਕਿ ਉਹਦੇ ਲਈ ਬਹੁਤ ਮਿਹਨਤ ਕੀਤੀ ਆ ਮੈਂ। ਤੇ ਇੱਥੇ ਕੋਈ ਰੈਲੀ ਹੋ ਰਹੀ ਆ, ਆਪਾਂ ਵੇਖਦੇ ਆ ਰੈਲੀ ਕਾਹਦੀ ਹੋ ਰਹੀ ਹੈ।
ਸਾਰਿਆਂ ਨੇ ਖਾਸ ਗੱਲਾਂ ਕੀਤੀਆਂ। ਮੈਂ ਸਿਰਫ ਇੱਕ ਮਿੰਟ ਦੀ ਆਪਣੀ ਗੱਲ ਤੁਹਾਡੇ ਨਾਲ ਜਿਹੜੀ ਆ ਉਹ ਸਾਂਝੀ ਕਰਨਾ ਚਾਹੁੰਦਾ।
ਕਿਸਾਨਾਂ ਨੇ ਲਾਇਆ ਜੀ ਧਰਨਾ।
ਕਿਸੇ ਵਿਦਵਾਨ ਦਾ ਕਥਨ ਆ, ਡੂਬੇਗੀ ਕਿਸ਼ਤੀ तो डूबेंगे सारे, ना तुम ही बचोगे ਨਾ ਸਾਥੀ ਤੁਹਾਰੇ। ਅੱਜ ਪੰਜਾਬ ਦੇ ਅੰਦਰ ਹਾਲਾਤ ਕਿਸ ਤਰ੍ਹਾਂ ਦੇ ਬਣ ਰਹੇ ਨੇ, ਜਿਸ ਤਰੀਕੇ ਦੇ।
ਆਓ ਜੀ, ਬਹਿ ਗਏ ਆਟੋ ਦੇ ਵਿੱਚ ਤੇ ਇੱਥੋਂ ਜਾਣਾ ਆਪਾਂ ਆਟੋ ਫੜ ਕੇ ਵੇਰਕਾ ਦੇ ਕੋਲੇ, ਉੱਥੋਂ ਆਪਾਂ ਨੂੰ ਮਿਲੂਗੀ ਮੋਗੇ ਵਾਲੀ ਬੱਸ। ਮੋਗੇ ਵਾਲੀ ਬੱਸ 'ਚ ਬੈਠਾਂਗੇ ਤੇ ਮੋਗੇ ਪਹੁੰਚਾਂਗੇ ਤੇ ਵੀਡੀਓ ਕਰਾਂਗੇ ਐਡਿਟ ਤੁਹਾਨੂੰ ਦਿਖਾਉਣ ਵਾਸਤੇ। ਤੇ ਰਾਹ ਦੇ ਵਿੱਚ ਟਰਾਈ ਕਰਾਂਗੇ ਕਿਤੋਂ ਮਾੜਾ ਮੋਟਾ ਖਾਣ ਪੀਣ ਨੂੰ ਮਿਲਿਆ ਤਾਂ ਜ਼ਰੂਰ ਖਾਵਾਂਗੇ। ਮੇਰਾ ਗੰਨੇ ਦਾ ਜੂਸ ਪੀਣ ਨੂੰ ਬਹੁਤ ਜੀ ਕਰ ਰਿਹਾ, ਗੰਨੇ ਦਾ ਜੂਸ ਜ਼ਰੂਰ ਪੀਵਾਂਗੇ, ਗੰਨੇ ਦਾ ਰਸ। ਆ ਬਾਈ ਬਹੁਤ ਵੇਖ ਰਿਹਾ ਮੇਰੇ ਲਈ, ਹੈਲੋ ਕਰਦੇ ਹੈਲੋ। ਹਾਂਜੀ ਗਾਇਜ਼ ਐਂਡ ਗਾਇਜ਼ ਨਹੀਂ, ਬੱਸ 'ਚ ਬਹਿ ਚੁੱਕੇ ਆ ਤੇ ਬੱਸ ਬਹੁਤ ਖਾਲੀ ਆ ਤੇ ਨਜ਼ਾਰਾ ਹੀ ਆ ਗਿਆ ਇਤਨੀ ਖਾਲੀ ਬੱਸ ਮੈਂ ਬੈਠ ਕੇ। ਤੇ ਇਸ ਤੋਂ ਬਾਅਦ ਮੋਗੇ ਨੂੰ ਲੱਗਣੇ ਆ ਤਕਰੀਬਨ ਘੰਟਾ। ਬਾਈ ਘੰਟਾ ਲੱਗੂ ਮੋਗੇ ਨੂੰ? ਓ ਬਾਈ ਘੰਟਾ ਇੱਕ ਮੋਗਾ, ਇੱਕ ਘੰਟਾ ਲੱਗੂ? ਜ਼ਿਆਦਾ ਲੱਗੂ, ਸਵਾ ਘੰਟਾ। ਰੁਕ ਰੁਕ ਜਾਂਦੀ ਹੈ ਤਾਂ ਕਰਕੇ ਸੋ 1.5 ਘੰਟਾ ਲੱਗ ਜਾਣਾ ਜੀ ਮੋਗੇ ਪਹੁੰਚਦੇ। ਚਲੋ ਕੋਈ ਨਹੀਂ, ਫਿਰ ਕੋਈ ਨਹੀਂ, ਹੁਣ ਹੋਰ ਆਪਸ਼ਨ ਹੀ ਹੈ ਨਹੀਂ ਸੀ, ਕਿਉਂਕਿ ਮੰਮੀ ਹੋਣਾ ਨਾਲ ਆਉਂਦਾ ਤਾਂ ਰਾਤ ਨੂੰ ਪਹੁੰਚਣਾ ਸੀਗਾ ਮੈਂ। ਉਹ ਸਾਰੇ ਸ਼ਾਪਿੰਗ ਕਰ ਰਹੇ ਆ, ਤੁਹਾਨੂੰ ਪਤਾ ਘੁਮਾਰ ਮੰਡੀ ਦੇ ਵਿੱਚ, ਤੇ ਆਪਾਂ ਕੋਈ ਸ਼ਾਪਿੰਗ ਕਰਨੀ ਨਹੀਂ, ਆਪਾਂ ਕੀ ਕਰਨਾ ਸ਼ਾਪਿੰਗ ਤੋਂ। ਆਏ ਆ ਤੁਹਾਨੂੰ ਵਲੌਗ ਵਧੀਆ ਦਿਖਾ ਦੇਣਾ ਜੀ ਸ਼ਾਪਿੰਗ ਸ਼ੂਪਿੰਗ ਦਾ, ਪਰ ਛੱਡ ਕੇ ਦੇਖ ਵਲੌਗ ਘਰੇ ਜਾ ਕੇ ਐਡਿਟ ਵੀ ਕਰਨਾ। ਇਹ ਟਰੈਵਲਰ ਦੀ ਜ਼ਿੰਦਗੀ ਸੌਖੀ ਨਹੀਂ ਹੈਗੀ, ਸਾਰੀ ਫੈਮਿਲੀ ਛੱਡ ਕੇ ਬੱਸ ਤੇ ਮੈਂ ਮੋਗੇ ਜਾ ਰਿਹਾ, ਕਿਉਂਕਿ ਮੇਰਾ ਵਲੌਗ ਜਿਹੜਾ ਮੈਂ ਐਡਿਟ ਕਰਨਾ ਤੇ ਅਪਲੋਡ ਕਰਨਾ। ਤੇ ਤੁਸੀਂ ਸਪੋਰਟ ਕਰਿਆ ਕਰੋ ਯਾਰ। Travel Singh ਘੁੰਮ ਰਿਹਾ, ਤੁਹਾਨੂੰ ਦਿਖਾ ਰਿਹਾ ਸੋਹਣੀ ਦੁਨੀਆ, ਸੋਹਣੀ ਦੁਨੀਆ। ਜਗਰਾਓਂ ਅੱਡੇ ਤੇ ਗਏ ਆ ਪਹੁੰਚ, ਇੱਥੋਂ ਜਾਵਾਂਗੇ ਮੋਗੇ। ਇਹ ਉਹ ਵਾਲੀ ਜਗ੍ਹਾ ਆ ਗਈ ਹੈ ਜਿੱਥੇ ਆਪਾਂ ਸ਼ੇਖ ਬਣ ਕੇ ਆਏ ਸੀ। ਬਾਈਆਂ ਨੂੰ ਮਿਲੀਏ, ਉਹਨਾਂ ਨੂੰ ਦੱਸੀਏ ਮੈਂ ਹੀ ਸ਼ੇਖ। ਪੁੱਛਦੇ ਆ ਮੋਗਾ ਮੋਗਾ ਮੋਗਾ। ਉਹ ਬੇਰ ਵਾਲਾ ਬਾਈ ਲੱਭਦੇ, ਉਹਦੇ ਨਾਲ ਕਰਦੇ ਆ ਗੱਲ, ਗਾਲਾਂ ਹੀ ਨਾ ਕੱਢਣ ਲੱਗ ਜਾਣ। ਨਹੀਂ ਸ਼ੇਖ ਕਿ ਨਹੀਂ ਗੱਲ ਅਸਲੀ ਸੀ ਨਾ ਜਮਾ ਕੰਮ।
ਮੇਰੇ ਕੋਲ ਹੀ।
ਹਾਂ ਯਾਰ, ਐਕਟਿੰਗ ਚ ਆਪਾਂ ਨੰਬਰ 1 ਆ। ਆਰੇ ਬਾਈ ਤੁਸੀਂ ਵੀ ਸੀ ਗੱਲ ਨਾ।
ਇਹ ਰਾਟੀ ਫੀਲਿੰਗ ਚੱਕੀ ਬੈਠੀ।
ਬਾਈ ਉਹਨਾਂ ਦੀ ਫੀਲਿੰਗ ਫੁੱਲ ਚੁਕਾਤੀ। ਨਹੀਂ, ਅਸੀਂ ਸ਼ੇਖਾਂ ਨਾਲੋਂ ਘੱਟ ਆ ਯਾਰ, ਹੱਦ ਹੋ ਗਈ। ਦੱਸਤਾ ਜੀ ਤੋਂ ਚਾਹ ਪੀਤੀ ਸੀ ਵੀ ਮੈਂ ਇਹੀ ਕੱਲ ਤੁਹਾਡੇ ਕੋਲੇ, ਉਹ ਬੇਰ ਵਾਲਾ ਬਾਈ ਨਹੀਂ ਲੱਭਿਆ। ਕਿੱਦਾਂ ਬਾਈ, ਕਿਵੇਂ
ਆ ਪੱਗ ਬਣੀ ਫਿਰਦਾ।
ਮੈਂ ਹੈ ਤਾਂ Punjabi ਹੋਈ ਆ, ਮੈਂ ਜਾਣ ਕੇ ਇਦਾਂ ਕੀਤਾ ਸੀਗਾ। ਆ ਮੇਰੀ ਹੋਈ ਆ। ਬੱਸ ਉਤਰੇ ਤੇ ਆਪਣੇ ਆੜੀ ਕੋਲੋਂ ਆ ਗਏ ਜੂਸ ਪੀਣ। ਬਾਈ ਨੇ ਦੂਰੋਂ ਹੀ ਦੇਖਿਆ, ਕਹਿੰਦਾ ਆ ਗਿਆ। ਕਿੱਦਾਂ ਫਿਰ, ਕੈਮ ਸਿੱਤਾ? ਆ ਗਿਆ ਆਪਣਾ ਤਾਜ਼ਾ ਗੰਨੇ ਦਾ ਰਸ। ਆਓ ਆਓ।